ਬਾਈ ਸੰਦੀਪ ਸਿੰਘ ਸੰਨੀ ਦੀ ਜਿਹੜੀ ਤਸੱਦਦ ਦੀ ਰਿਪੋਰਟ ਆਈ ਆ ਅਸੀਂ ਹੁਣ ਵੀ ਪਟਿਆਲਾ ਜੇਲ੍ਹ ਦੇ ਬਾਹਰ ਆ ਘੁੰਮਣ ਬ੍ਰਦਰ ਜਿਹੜੇ ਐਡਵੋਕੇਟ ਨੇ ਉਹ ਆਏ ਸੀ ਉਹਨਾਂ ਨੇ ਦੱਸਿਆ ਵੀ ਕਹਿੰਦੇ ਤਿੰਨ ਕਚਹਿਰੇ ਖੂਨ ਦੇ ਨੁਜੜੇ ਨੇ ਐਨੀ ਤਸੱਦਦ ਕੀਤੀ ਗਈ ਆ ਜਿਹੜਾ ਚੱਕਰ ਬਣਾਇਆ ਹੁੰਦਾ ਨਾ ਇੱਥੇ ਜੇਲਾਂ ਦੇ ਅੰਦਰ ਉੱਥੇ ਲਿਜਾ ਕੇ ਕਹਿੰਦੇ 20-22 ਬੰਦਿਆਂ ਨੇ ਬਹੁਤ ਗੰਦੀ ਤਸੱਦਦ ਕੀਤੀ ਕੇਸਾਂ ਤੋਂ ਫੜ ਕੇ ਪਟਿਆਂ ਨਾਲ ਡੰਡਿਆਂ ਨਾਲ ਕੇਸਾਂ ਦੀ ਬੇਅਦਵੀ ਬਹੁਤ ਗੰਦੇ ਕੇਸਾਂ ਤੋਂ ਫੜ ਫੜ ਕੇ ਦਾੜੇ ਤੋਂ ਧਰਤੀ ਨਾਲ ਮਾਰਨਾ ਕਹਿੰਦੇ ਵੀ ਤਿੰਨ ਕਚਹਿਰੀ ਖੂਨ ਦੇ ਉਚੜੇ ਨੇ ਉਤੋਂ ਪੜੇ ਮਾਨਸ ਜੱਜ ਸੀ ਜਿਹਦੇ ਨਾਲ ਦੀ ਨਾਲ ਸੰਗਿਆਨ ਚ ਮਾਮਲਾ ਲੈ ਕੇ ਨਾ ਉਹ ਵੀ ਸੀ ਕਰਾਈ ਵੀ ਹਾਂ ਵੀ ਸੀ ਜੇ ਪੇਸ਼ ਕਰੋ ਕੱਲ ਮੰਡੇ ਸੀਗਾ ਸੋਮਵਾਰ ਨੂੰ ਉਹਨੂੰ ਮੈਡੀਕਲ ਹੀ ਭੇਜਣਾ ਸੀਗਾ ਜਿਹੜੀ ਜੱਜ ਦੀ ਰਿਪੋਰਟ ਸੀਗੀ ਜਿਹੜੀ ਲੜਾਈ ਘੁੰਮਣ ਪ੍ਰਦਰਸ਼ਨ ਲੜਦੇ ਸੀ ਕੋਰਟ ਦੇ ਅੰਦਰ ਪਰ ਉਹਨੂੰ ਉੱਥੇ ਨਹੀਂ ਲੈ ਕੇ ਗਏ ਰਜਿੰਦਰ ਹਸਪੀਟਲ ਉਹਨੂੰ ਸਿੱਧਾ ਇੱਥੋਂ ਟਰਾਂਸਫਰ ਕਰਕੇ ਪਟਿਆਲਾ ਦੀਰ ਤੋਂ ਸੰਗਰੂਰ ਲੈ ਗਏ ਠੀਕ ਹੈ ਆ ਆ ਕਾਨੂੰਨ ਨੇ ਆ ਆ ਜਿਹੜੇ ਪੁਲਿਸ ਵਾਲੇ ਨੇ ਰੱਖੇ ਬਣਦੇ ਨੇ ਨਾ ਜਿਹੜੇ ਐ ਇੰਨਾ ਤਸੱਦਦ ਕਰਦੇ ਨੇ ਪਹਿਲਾਂ ਤਾਂ ਉਹ ਚੜ ਕੇ ਆਏ ਤਿੰਨੋਂ ਪੁਲਿਸ ਵਾਲੇ ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਸੀ ਬਾਈ ਨੇ ਸਭ ਕੁਝ ਡਿਫੈਂਸ ਚ ਕੀਤਾ 3 ਸਾਲ ਚ ਅੱਜ ਤੱਕ ਕਿਸੇ ਨੇ ਉਂਗਲੀ ਨਹੀਂ ਲਾਈ ਬਾਈ ਨੇ ਕਿਉਂਕਿ ਹੁਣ ਕੰਮ ਨੇੜੇ ਸੀਗਾ ਜਮਾਨਤਾ ਵਾਲਾ ਹੈ ਨਾ ਤੇ ਉਹ ਤਿੰਨ ਅੰਦਰ ਹੈਗੇ ਸੀਗੇ ਤੇ ਉਹ ਚੜ ਕੇ ਆਏ ਤੇ ਬਾਈ ਨੇ ਉਹਨਾਂ ਦਾ ਸੌਦਾ ਲਾਇਆ ਪਰ ਉਹਨਾਂ ਨਾਲ ਬਹੁਤ ਸੱਦਤ ਕੀਤੀ ਗਈ ਆ ਕੌਮ ਨੂੰ ਬੇਨਤੀ ਆ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਭਰਾ ਦਾ ਭਰਾ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹਜੇ ਵੀ ਆਪਣਾ ਧਰਨਾ ਜਿਹੜਾ ਪਟਿਆਲਾ ਜੇੜੇ ਤੇ ਬਾਹਰ ਜਾਰੀ ਆ ਤੇ ਕੱਲ ਨੂੰ ਐਸਐਮਓ ਨੇ ਰਿਪੋਰਟ ਪੇਸ਼ ਕਰਨੀ ਆ ਕੋਰਟ ਦੇ ਅੰਦਰ ਉਹ ਤੋਂ ਬਾਅਦ ਦੇਖਦੇ ਆ ਕਿ ਉਹਨਾਂ ਦਾ ਮੈਡੀਕਲ ਹੁੰਦਾ ਕਿ ਨਹੀਂ ਹੁੰਦਾ ਪਰ ਧੱਕਾ ਬਹੁਤ ਹੋ ਰਿਹਾ ਇਸ ਟਾਈਮ ਭਾਈ ਸੰਦੀਪ ਸਿੰਘ ਸੰਨੀ ਨਾਲ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਬਾਈ ਹੈ ਨਾ ਵੀ ਆਪਾਂ ਪਰਿਵਾਰ ਲਈ ਖੜੀਏ ਇਸ ਮਸਲੇ ਬਾਰੇ ਆਪਾਂ ਸਾਰੇ ਖਬਰ ਰੱਖੀਏ ਇਹ ਕੀ ਹੋ ਰਿਹਾ ਭਾਈ ਸੰਦੀਪ ਸਿੰਘ ਸੰਨੀ ਨਾਲ ਆ ਬੇਨਤੀਆਂ ਸੀਗੀਆਂ ਹੁਣ ਤੱਕ ਦੀ ਆ ਰਾਤ ਦਾ ਟਾਈਮ ਹੋ ਗਿਆ ਮੇਰੇ ਖਿਆਲ ਨਾਲ ਆ 7:30 ਹੋਏ ਹੋਏ ਨੇ ਪਟੇਲ ਜੇਲ੍ਹ ਦੇ ਬਾਹਰ ਦੀ ਆ ਰਿਪੋਰਟ